ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੱਤ ਚੌਥੀ, sakhi ਦੂਸਰੀ, ਦੀਨਾ ਬੇਗ ਦੀ ਅਨੰਦਪੁਰ ਤੇ ਚੜ੍ਹਾਈ। ਵਜ਼ੀਰ ਖਾਨ ਨੇ ਬਾਦਸ਼ਾਹ ਦੇ ਹੁਕਮ ਦੀ ਆੜ ਲੈ ਕੇ ਦੀਨਾ ਬੇਗ ਮੁਗਲ ਤੇ ਪੈਂਦੇ ਖਾਂ ਪਠਾਨ ਨੂੰ 10,000 ਫੌਜ ਲੈ ਕੇ ਅਨੰਦਪੁਰ ਵੱਲ ਤੋਰਿਆ। ਰੋਪੜ ਦੇ ਮੁਕਾਮ ਉੱਤੇ ਹਿੰਦੂ ਰਾਜੇ ਵੀ ਮੁਗਲ ਫੌਜ ਦੇ ਨਾਲ ਆ ਰਲੇ। ਰਾਜਾ ਅਜਮੇਰ ਚੰਦ ਨੇ ਦੀਨਾ ਬੇਗ ਨੂੰ ਆਖਿਆ, ਤੁਸਾਂ ਬਹੁਤ ਚੰਗਾ ਕੀਤਾ ਹੈ, ਗੁਰੂ ਗੋਬਿੰਦ ਸਿੰਘ ਤੇ ਚੜ੍ਹਾਈ ਕੀਤੀ ਹੈ। ਇਹ ਸਾਨੂੰ ਬਹੁਤ ਤੰਗ ਕਰ ਰਿਹਾ ਹੈ। ਇਹ ਨਿੱਤ ਦੀ ਕਲਾ ਇੱਕ ਦਿਨ ਵਿੱਚ ਹੀ ਸਦਾ ਵਾਸਤੇ ਮੁੱਕ ਜਾਵੇਗੀ। ਅਸੀਂ ਤੁਹਾਡੀ ਹਰ ਪ੍ਰਕਾਰ ਦੀ ਸਹਾਇਤਾ ਕਰਾਂਗੇ। ਅਸਲ ਵਿੱਚ ਉਹਨਾਂ ਦੀ ਬੇਈਮਾਨੀ ਸੀ। ਉਹ ਮੁਸਲਮਾਨਾਂ ਨੂੰ ਫਸਾ ਕੇ ਪਿੱਛੇ ਰਹਿਣਾ ਚਾਹੁੰਦੇ ਸਨ। ਦੋਹਾਂ ਧਿਰਾਂ ਵੱਲ ਬੇਈਮਾਨੀ ਹੀ ਬੇਈਮਾਨੀ ਸੀ। ਫਿਰ ਰੋਪੜ ਤੋਂ ਮੁਗਲ ਲਸ਼ਕਰ ਅੱਗੇ ਤੁਰਿਆ। ਉਧਰ ਸਤਿਗੁਰੂ ਜੀ ਨੂੰ ਖਬਰਾਂ ਮਿਲ ਗਈਆਂ ਕਿ ਦੁਸ਼ਮਣ ਦਲ ਚੜ੍ਹਿਆ ਆਉਂਦਾ ਹੈ। ਮੁਗਲ ਦਲ ਦੇ ਸਰਹਿੰਦ ਪਹੁੰਚਣ ਤੋਂ ਪਹਿਲਾਂ ਹੀ ਸਤਿਗੁਰੂ ਜੀ ਨੇ ਜੰਗ ਦੀ ਤਿਆਰੀ ਕਰ ਲਈ। ਰਣਜੀਤ ਨਗਾਰੇ ਉੱਤੇ ਚੋਟ ਲਾ ਦਿੱਤੀ। ਨਗਾਰੇ ਦਾ ਵੱਜਣਾ ਸੁਣ ਕੇ ਸਰਦਾਰ ਇਕੱਠੇ ਹੋ ਗਏ। ਸਤਿਗੁਰੂ ਜੀ ਨੇ ਪੰਜਾਂ ਪਿਆਰਿਆਂ ਤੇ ਸਾਹਿਬਜ਼ਾਦੇ ਅਜੀਤ ਸਿੰਘ ਦੇ ਦਰਮਿਆਨ ਵੱਡੀ ਸਾਰੀ ਸੈਨਾ ਵੰਡ ਦਿੱਤੀ। ਇਹਨਾਂ ਛੇਆਂ ਦਲਾਂ ਦਾ ਮੋਹਰੀ ਅਫਸਰ ਬਣਾ ਦਿੱਤਾ। ਨੇਜ਼ੇ, ਤਲਵਾਰਾਂ, ਬੰਦੂਕਾਂ, ਚੱਕਰ ਆਦਿਕ ਸਾਰੇ ਸ਼ਸਤਰ ਖੁੱਲ੍ਹੇ ਬਖਸ਼ ਦਿੱਤੇ। ਸਤਿਗੁਰਾਂ ਦੇ ਹੁਕਮ ਅਨੁਸਾਰ ਸਾਰੀ ਸੈਨਾ ਅਨੰਦਪੁਰ ਤੋਂ 2 ਕੋਹ ਦੂਰ ਆ ਕੇ ਮੋਰਚੇ ਬਣਾ ਕੇ ਲੁਕ ਖਲੋਤੀ। ਪੂਰੀ ਤਿਆਰੀ ਦੇ ਨਾਲ ਦੁਸ਼ਮਣ ਦੀ ਉਡੀਕ ਕਰਨ ਲੱਗੇ। ਦੁਸ਼ਮਣ ਕੀਰਤਪੁਰ ਨੂੰ ਟੱਪ ਕੇ ਜਦੋਂ ਅੱਗੇ ਵਧਣ ਲੱਗੇ ਤਾਂ ਰਣਜੀਤ ਨਗਾਰੇ ਦੀ ਘਨਘੋਰ ਵਿੱਚ ਦੁਸ਼ਮਣ ਦੀ ਫੌਜ ਉੱਤੇ ਸਤਿਗੁਰਾਂ ਨੇ ਹੱਲਾ ਕਰ ਦਿੱਤਾ ਅਤੇ ਉਹ ਹੱਲਾ ਤੂਫਾਨੀ ਜੋਸ਼ ਵਾਲਾ ਸੀ ਅਤੇ ਵੈਰੀ ਨੂੰ ਮੋਰਚੇ ਵੀ ਬਣਾਉਣ ਦਾ ਸਮਾਂ ਨਾ ਮਿਲਿਆ। ਖਾਲਸੀ ਫੌਜ ਨੇ ਬਿਜਲੀ ਦੀ ਤਰ੍ਹਾਂ ਮੁਗਲਾਂ ਤੇ ਪਠਾਨਾਂ ਨੂੰ ਕੱਟਣਾ ਵੱਢਣਾ ਸ਼ੁਰੂ ਕੀਤਾ। ਉਹ ਪਲਾਂ ਵਿੱਚ ਹੀ ਕਿਸੇ ਦਾ ਧੜ ਕਿਧਰੇ ਤੇ ਕਿਸੇ ਦੀਆਂ ਲੱਤਾਂ ਬਾਹਾਂ ਮੈਦਾਨੇ ਜੰਗ ਵਿੱਚ ਰੁਲਣ ਲੱਗੀਆਂ। ਸ਼ਾਹੀ ਫੌਜ ਘਬਰਾ ਗਈ। ਹਿੰਦੂ ਰਾਜੇ ਦੀਨਾ ਬੇਗ ਨੂੰ ਧੋਖਾ ਦੇ ਗਏ ਅਤੇ ਉਹ ਅੱਗੇ ਵਧਣ ਦੀ ਥਾਂ ਸਗੋਂ ਪਿੱਛੇ ਹੋ ਕੇ ਪਹਾੜਾਂ ਦੀਆਂ ਕੁੱਖਾਂ ਵਿੱਚ ਸਿਰ ਲੁਕਾਉਣ ਲੱਗੇ। ਸਤਿਗੁਰੂ ਜੀ ਆਪ ਨੀਲੇ ਘੋੜੇ ਉੱਤੇ ਸਵਾਰ ਸਨ ਅਤੇ ਸਾਰੇ ਸ਼ਸਤਰਾਂ ਨੂੰ ਧਾਰਨ ਕੀਤਾ ਹੋਇਆ ਸੀ। ਸਾਹਿਬਾਂ ਨੇ ਆਪ ਤੀਰਾਂ ਦੀ ਵਾਛੜ ਦੁਸ਼ਮਣਾਂ ਉੱਤੇ ਕਰਨੀ ਸ਼ੁਰੂ ਕਰ ਦਿੱਤੀ। ਸਾਹਿਬਾਂ ਦਾ ਇੱਕ ਇੱਕ ਤੀਰ ਕਈਆਂ ਦੇ ਸੀਨੇ ਚੀਰ ਕੇ ਪਾਰ ਲੰਘ ਜਾਂਦਾ ਸੀ।
ਕਰੁੰਡੀ ਸੱਪ ਦੀ ਤਰ੍ਹਾਂ ਵੀ ਅਣਿਆਲੇ ਤੀਰਾਂ ਨਾਲ ਵਿੰਨ੍ਹੇ ਹੋਏ ਪਠਾਣ ਤੇ ਮੁਗਲ ਪਾਣੀ ਮੰਗਣ ਜੋਗੇ ਵੀ ਨਹੀਂ ਸਨ ਰਹਿੰਦੇ। ਜਦੋਂ ਸਿੰਘਾਂ ਨੇ ਵੇਖਿਆ ਕਿ ਸਤਿਗੁਰੂ ਆਪ ਲੜ ਰਹੇ ਹਨ ਤਾਂ ਉਹਨਾਂ ਦਾ ਜੋਸ਼ ਹੋਰ ਵੀ ਵਧਦਾ ਗਿਆ। ਉਹ ਵੱਧ ਚੜ੍ਹ ਕੇ ਦੁਸ਼ਮਣ ਦੇ ਆਹੂ ਲਾਹੁਣ ਲੱਗੇ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਵੀ ਬੜੇ ਕਮਾਲ ਦੀ ਜੰਗ ਲੜ ਰਹੇ ਸਨ। ਜਿੱਧਰ ਨੂੰ ਜਾਂਦੇ, ਉੱਧਰ ਹੀ ਦੁਸ਼ਮਣਾਂ ਦੀਆਂ ਸਫਾਂ ਚੀਰੀ ਜਾਂਦੇ ਸਨ। ਸਤਿਗੁਰੂ ਜੀ ਆਪ ਲੜਦੇ ਲੜਦੇ ਉਸ ਅਸਥਾਨ ਤੇ ਪਹੁੰਚੇ ਜਿੱਥੇ ਪੈਂਦੇ ਖਾਨ ਪਠਾਣ ਲੜ ਰਿਹਾ ਸੀ। ਉਸਨੇ ਬੜੇ ਹੰਕਾਰ ਨਾਲ ਅੱਗੇ ਵਧ ਕੇ ਕਿਹਾ, "ਪੀਰ ਜੀ, ਮੈਂ ਅੱਜ ਆਪ ਦੀ ਸ਼ਕਤੀ ਨੂੰ ਵੇਖਣਾ ਚਾਹੁੰਦਾ ਹਾਂ। ਮੈਨੂੰ ਬੜੇ ਚਿਰ ਦੀ ਰੀਝ ਸੀ ਕਿ ਮੈਂ ਹਿੰਦ ਦੇ ਪੀਰ ਨਾਲ ਲੜਾਂ। ਅੱਜ ਮੈਨੂੰ ਖੁਦਾ ਨੇ ਮੌਕਾ ਦਿੱਤਾ ਹੈ। ਆਓ, ਬਹਾਦਰਾਂ ਵਾਂਗ ਮੇਰੇ ਨਾਲ ਮੁਕਾਬਲਾ ਕਰੋ।" ਸਤਿਗੁਰਾਂ ਨੇ ਜਦੋਂ ਹੰਕਾਰੀ ਪੈਂਦੇ ਖਾਨ ਦੇ ਬੋਲ ਸੁਣੇ ਤਾਂ ਸਾਹਿਬ ਮੁਸਕਰਾ ਪਏ। ਦੀਨ ਦੁਨੀਆ ਦੇ ਮਾਲਕ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ ਕਿ ਪੈਂਦੇ ਖਾਂ, ਡੁੱਬਦਾ ਹੋਇਆ ਸੂਰਜ ਬਹੁਤ ਲਾਲ ਹੁੰਦਾ ਹੈ, ਕਿਉਂਕਿ ਤੇਰਾ ਕਾਲ ਨੇੜੇ ਆ ਪੁੱਜਾ ਹੈ। ਇਸ ਵਾਸਤੇ ਤੂੰ ਹੰਕਾਰ ਨਾਲ ਪਾਗਲ ਹੋ ਰਿਹਾ ਹੈ। ਜੇਕਰ ਤੈਨੂੰ ਲੜਨ ਦੀ ਇੱਛਾ ਹੈ ਤਾਂ ਆ, ਪਹਿਲਾਂ ਵਾਰ ਕਰ। ਉਹ ਇਸ ਵਾਸਤੇ ਕਿ ਤੇਰੇ ਦਿਲ ਵਿੱਚ ਅਰਮਾਨ ਨਾ ਰਹੇ ਕਿ ਜੇ ਮੈਂ ਪਹਿਲਾਂ ਵਾਰ ਕਰਦਾ ਤਾਂ ਖ਼ਬਰੇ ਕੀ ਹੁੰਦਾ। ਪੈਂਦੇ ਖਾਂ ਨੇ ਬੜੇ ਹੀ ਅਭਿਮਾਨ ਨਾਲ ਆਖਿਆ, ਮੈਂ ਸੰਸਾਰ ਦੇ ਚੋਣਵੇਂ ਬਹਾਦਰਾਂ ਵਿੱਚੋਂ ਬਹਾਦਰ ਹਾਂ। ਵੱਡੇ ਸੂਰਮੇ ਕਦੀ ਪਹਿਲਾਂ ਕਿਸੇ ਤੇ ਵਾਰ ਨਹੀਂ ਕਰਦੇ। ਇਸ ਵਾਸਤੇ ਤੁਸੀਂ ਵਾਰ ਪਹਿਲਾਂ ਕਰੋ। ਇਸ ਪਿੱਛੋਂ ਸਤਿਗੁਰਾਂ ਨੇ ਫਰਮਾਇਆ, ਚਲੋ ਦੋਵੇਂ ਇੱਕੋ ਵਾਰ ਕਰਦੇ ਹਾਂ। ਚਲੋ ਦੋਵੇਂ ਇੱਕੋ ਵਾਰੀ ਵਾਰ ਕਰਦੇ ਹਾਂ। ਜਿਸ ਦਾ ਵਾਰ ਲੱਗ ਜਾਵੇ, ਉਹ ਹੀ ਜਿੱਤੇਗਾ। ਇਹ ਫੈਸਲਾ ਪੈਂਦੇ ਖਾਨ ਨੇ ਪ੍ਰਵਾਨ ਕਰ ਲਿਆ ਅਤੇ ਦੋਹਾਂ ਪਾਸਿਆਂ ਤੋਂ ਤੀਰਾਂ ਦੀ ਵਰਖਾ ਹੋਣ ਲੱਗੀ। ਪੈਂਦੇ ਖਾਂ ਅਤੇ ਸਤਿਗੁਰਾਂ ਦੇ ਦਰਮਿਆਨ ਹੁੰਦੇ ਯੁੱਧ ਨੂੰ ਵੇਖਣ ਵਾਸਤੇ ਸਾਰੀ ਸੈਨਾ ਹੈਰਾਨੀ ਨਾਲ ਜੰਗ ਕਰਨੋਂ ਰੁਕ ਗਈ। ਜਿਵੇਂ ਮਹਾਭਾਰਤ ਯੁੱਧ ਵਿੱਚ ਅਰਜਨ ਨੇ ਆਪਣੇ ਤੀਰਾਂ ਦੇ ਕਮਾਲ ਦਿਖਾਏ ਸਨ ਅਤੇ ਜਿਵੇਂ ਸ਼੍ਰੀ ਰਾਮਚੰਦਰ ਨੇ ਰਾਵਣ ਨਾਲ ਲੜਦਿਆਂ ਹੋਇਆਂ ਤੀਰਾਂ ਦੀ ਕਰਾਮਾਤ ਦਰਸਾਈ, ਤਿਵੇਂ ਸਤਿਗੁਰੂ ਜੀ ਨੇ ਤੀਰਾਂ ਦੇ ਕਰਤੱਬ ਨਿਰਾਲੇ ਦਿਖਾਏ। ਪੈਂਦੇ ਖਾਂ ਬੜੇ ਕ੍ਰੋਧ ਨਾਲ ਕਮਾਨ ਨੂੰ ਕੰਨ ਤੱਕ ਖਿੱਚ-ਖਿੱਚ ਕੇ ਤੀਰਾਂ ਦੀ ਵਰਖਾ ਕਰਨ ਲੱਗਾ, ਪਰ ਉਸ ਦੇ ਤੀਰ ਸਤਿਗੁਰੂ ਜੀ ਨੂੰ ਨਾ ਵੱਜੇ। ਕੁਝ ਤੀਰ ਪਾਸੇ ਹੀ ਚਲੇ ਗਏ ਅਤੇ ਕੁਝ ਸਤਿਗੁਰੂ ਜੀ ਦੇ ਤੀਰਾਂ ਨਾਲ ਟਕਰਾ ਕੇ ਰਾਹ ਵਿੱਚ ਹੀ ਟੁੱਟ ਗਏ। ਜਿਸ ਵੇਲੇ ਤੀਰਾਂ ਨਾਲ ਟਕਰਾ ਕੇ ਟੁੱਟਦੇ ਤਾਂ ਉਹਨਾਂ ਵਿੱਚੋਂ ਬਿਜਲੀ ਪੈਦਾ ਹੁੰਦੀ, ਜਿਸ ਬਿਜਲੀ ਨੂੰ ਵੇਖ ਕੇ ਕਈਆਂ ਦੀਆਂ ਅੱਖਾਂ ਚੁੰਧਲਾ ਜਾਂਦੀਆਂ।
ਸਤਿਗੁਰਾਂ ਨੇ ਪਠਾਣ ਦਾ ਕਾਲ ਨੇੜੇ ਆਇਆ ਵੇਖ ਕੇ ਅਤੇ ਉਸ ਨੂੰ ਹੋਰ ਕ੍ਰੋਧ ਵਿੱਚ ਲਿਆਉਣ ਲਈ ਆਖਿਆ, "ਵਾਹ ਪਠਾਨ, ਤੇਰੇ ਉਸਤਾਦ ਤੈਨੂੰ ਚੰਗਾ ਕਰਤੱਬ ਸਿਖਾਇਆ ਹੈ। ਤੇਰੇ ਤੀਰ ਦਾ ਇੱਕ ਵੀ ਨਿਸ਼ਾਨਾ ਠੀਕ ਨਹੀਂ ਬੈਠਦਾ।" ਪਠਾਨ ਨੂੰ ਬੜਾ ਗੁੱਸਾ ਆਇਆ। ਗੁੱਸੇ ਨਾਲ ਪਾਗਲ ਹੋਇਆਂ ਉਸਨੇ ਕਿਹਾ, "ਲਓ ਫਿਰ, ਵਾਰ ਸੰਭਾਲੋ, ਮੇਰਾ ਆ ਰਿਹਾ ਤੀਰ ਜਾਨ ਲਏ ਬਿਨਾਂ ਨਹੀਂ ਅੱਗੇ ਜਾਵੇਗਾ।" ਇਹ ਆਖਣ ਦੇ ਨਾਲ ਹੀ ਉਸਨੇ ਕੰਨਾਂ ਤੱਕ ਕਮਾਨ ਖਿੱਚ ਕੇ ਗੁਰੂ ਜੀ ਵੱਲ ਤੀਰ ਛੱਡਿਆ ਅਤੇ ਉਸਨੇ ਨਿਸ਼ਾਨਾ ਸਤਿਗੁਰਾਂ ਦੇ ਮਸਤਕ ਦਾ ਲਿਆ ਸੀ, ਪਰ ਹੱਥ ਦੇ ਹਿੱਲ ਜਾਣ ਦੇ ਕਾਰਨ ਦਸਤਾਰ ਨੂੰ ਚੀਰ ਕੇ ਤੀਰ ਅੱਗੋਂ ਲੰਘ ਗਿਆ। ਗੁਰੂ ਜੀ ਨੇ ਰਤਾ ਕ੍ਰੋਧ ਨਾਲ ਮੱਥੇ ਤੇ ਤਿਉੜੀ ਪਾ ਕੇ ਇੱਕ ਐਸਾ ਤੀਰ ਛੱਡਿਆ ਜਿਹੜਾ ਪਠਾਣ ਦੀ ਪੁੜਪੁੜੀ ਨੂੰ ਪਾੜ ਕੇ ਪਾਰ ਨਿਕਲ ਗਿਆ। ਪਠਾਨ ਇਸ ਸੱਟ ਨੂੰ ਨਾ ਸਹਾਰ ਸਕਿਆ ਤੇ ਧਰਤੀ ਉੱਤੇ ਡਿੱਗ ਪਿਆ। ਸਤਿਗੁਰਾਂ ਨੇ ਬਿਜਲੀ ਦੀ ਫੁਰਤੀ ਵਾਂਗ ਧਰਤੀ ਤੇ ਡਿੱਗੇ ਪਏ ਪਠਾਣ ਦਾ ਸਿਰ ਤਲਵਾਰ ਨਾਲ ਕੱਟ ਲਿਆ ਅਤੇ ਤਲਵਾਰ ਦੀ ਨੋਕ ਵਿੱਚ ਅੜਾ ਕੇ ਉੱਪਰ ਚੁੱਕ ਲਿਆ। ਜਿਉਂ ਹੀ ਦੁਸ਼ਮਣਾਂ ਨੇ ਆਪਣੇ ਸਰਦਾਰ ਦਾ ਸਿਰ ਵੇਖਿਆ ਤਾਂ ਉਹਨਾਂ ਦਾ ਲਹੂ ਠੰਡਾ ਹੋ ਗਿਆ, ਪਰ ਬਦਲਾ ਲੈਣ ਦੇ ਖਿਆਲ ਨਾਲ ਹੌਸਲਾ ਕਰਕੇ ਲੜਨ ਲੱਗੇ। ਬੜਾ ਘਮਸਾਨ ਦਾ ਯੁੱਧ ਹੋਇਆ। ਇਹ ਘਮਸਾਨ ਦੇ ਯੁੱਧ ਨੂੰ ਵੇਖ ਕੇ ਰਹਿੰਦੇ ਪਹਾੜੀਏ ਵੀ ਹੈਰਾਨ ਹੋ ਗਏ। ਦੂਸਰੇ ਪਾਸੇ ਦੀਨਾ ਬੇਗ ਆਪਣੀ ਕਿਸਮਤ ਅਜ਼ਮਾਈ ਕਰਨ ਲਈ ਸਿੰਘਾਂ ਨਾਲ ਲੜ ਰਿਹਾ ਸੀ। ਉਸ ਦਾ ਮੁਕਾਬਲਾ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਭਾਈ ਧਰਮ ਸਿੰਘ ਜੀ ਚੋਣਵੇਂ ਸੂਰਮਿਆਂ ਨੂੰ ਨਾਲ ਲੈ ਕੇ ਕਰ ਰਹੇ ਸਨ। ਜਿਸ ਵੇਲੇ ਦੀਨਾ ਬੇਗ ਨੇ ਵੇਖਿਆ ਕਿ ਉਸ ਦਾ ਸਾਥੀ ਪੈਂਦੇ ਖਾਂ ਮਾਰਿਆ ਜਾ ਚੁੱਕਾ ਹੈ, ਪਹਾੜੀ ਸੈਨਾ ਤੇ ਰਾਜੇ ਧੋਖਾ ਦੇ ਗਏ ਹਨ ਅਤੇ ਉਸ ਦੀ ਸੈਨਾ ਦਾ ਬਹੁਤ ਸਾਰਾ ਹਿੱਸਾ ਨਸ਼ਟ ਹੋ ਚੁੱਕਾ ਹੈ ਅਤੇ ਆਪ ਉਹ ਜ਼ਖਮੀ ਹੋ ਗਿਆ ਹੈ, ਇਹਨਾਂ ਹਾਲਤਾਂ ਵਿੱਚ ਉਸ ਦਾ ਲੜਦੇ ਰਹਿਣਾ ਔਖਾ ਹੈ। ਚੰਗਾ ਹੈ ਕਿ ਉਹ ਮੈਦਾਨ ਛੱਡ ਕੇ ਨੱਸ ਜਾਵੇ ਅਤੇ ਖਾਹ-ਮਖਾਹ ਫੌਜ ਨੂੰ ਨਾ ਮਰਵਾਏ। ਇਹ ਸੋਚ ਕੇ ਉਸਨੇ ਫੌਜ ਨੂੰ ਵਾਪਸ ਮੁੜਨ ਦਾ ਹੁਕਮ ਦਿੱਤਾ। ਜਦੋਂ ਵਾਪਸ ਮੁੜਿਆ ਤਾਂ ਸਿੰਘ ਹੋਰ ਜੋਸ਼ ਨਾਲ ਕੁੱਦ ਕੇ ਉਹਨਾਂ ਦੇ ਪਿੱਛੇ ਪਏ। ਅੱਗੇ ਅੱਗੇ ਮੁਗਲ ਨੱਸ ਪਏ ਤੇ ਪਿੱਛੇ ਪਿੱਛੇ ਸਿੰਘ। ਆਖਰ ਮੁਗਲਾਂ ਨੂੰ ਸਰਸਾ ਪਾਰ ਕਰਾ ਕੇ ਸਿੰਘ ਰੁਕ ਗਏ। ਇਸ ਯੁੱਧ ਦੇ ਵਿੱਚ ਸਿੰਘਾਂ ਦੇ ਹੱਥ ਬਹੁਤ ਸਾਰੇ ਹਥਿਆਰ, ਘੋੜੇ ਅਤੇ ਤੰਬੂ ਆਦਿਕ ਲੱਗੇ। ਫਿਰ ਫਤਿਹ ਦੇ ਨਗਾਰੇ ਵਜਾਉਂਦੇ ਹੋਏ ਸਤਿਗੁਰੂ ਜੀ ਆਪਣੀ ਅਕਾਲ ਸੈਨਾ ਦੇ ਸਾਥ ਸ੍ਰੀ ਅਨੰਦਪੁਰ ਸਾਹਿਬ ਪੁੱਜੇ ਤੇ ਸੰਗਤਾਂ ਨੂੰ ਕੜਾਹ ਪ੍ਰਸ਼ਾਦ ਦੇ ਗੱਫੇ ਛਕਾ ਕੇ ਨਿਹਾਲ ਕੀਤਾ। ਇਸ ਯੁੱਧ ਨੇ ਅਮਨ ਦਾ ਖਾਤਮਾ ਕਰ ਦਿੱਤਾ ਤੇ ਅੱਗੇ ਨੂੰ ਲੜਾਈ ਤੇ ਬੇਚੈਨੀ ਦਾ ਵਾਯੂਮੰਡਲ ਬਣਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।